ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਵੀ ਬਹੁਤ ਵਧੀਆ। ਅੱਜ ਮੈਂ ਬਹੁਤ ਹੀ ਬਿਊਟੀਫੁਲ neck design ਲੈ ਕੇ ਆਈ ਹਾਂ, ਬਿਲਕੁਲ ਸਿੰਪਲ ਹੈ ਤੇ ਬਹੁਤ ਹੀ ਸੌਖਾ ਹੈ ਬਣਾਉਣਾ ਇਹਨੂੰ, ਤੇ ਤੁਸੀਂ ਵੀ ਬਣਾ ਸਕਦੇ ਹੋ ਜਿਹੜੇ ਬਿਗਨਰ ਹੈ, ਤੇ ਇੱਕ ਵਾਰ ਟਰਾਈ ਕਰਿਓ ਜਰੂਰ। ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਲੱਗਦਾ ਹੈ। ਠੀਕ ਹੈ ਜੀ, ਤੇ ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਨੈਕ ਲਿਆ ਤੇ ਇਹ ਮੈਂ ਇੱਕ ਪੱਟੀ ਲਈ ਹੋਈ ਹੈ ਬੁਕਰਮ ਦੀ, ਇਹ ਹੈਗੀ ਹੈ ਨੌਂ ਇੰਚ, ਤੇ ਇੱਕ ਹੈ ਮੈਂ ਲੈਸ ਲਈ ਹੋਈ ਹੈ ਮੈਚਿੰਗ ਸੂਟ ਦੇ ਨਾਲ। ਤੇ ਕੀ ਕਰਨਾ, ਜਿਹਦੇ ਤੁਹਾਡੇ ਕੋਲ ਪੇਸਟਿੰਗ ਪੇਪਰ ਨਹੀਂ ਹੈ ਜਾਂ ਤੁਹਾਡੇ ਕੋਲ ਬੁਕਰਮ ਦਾ ਪੀਸ ਨਹੀਂ ਹੈ ਮੀਟਰ 'ਚ, ਤੇ ਤੁਸੀਂ ਇਹਨੂੰ ਵੀ ਇਹ ਯੂਜ਼ ਕਰਕੇ ਤੇ ਤੁਸੀਂ neck design ਬਣਾ ਸਕਦੇ ਹੋ। ਤੇ ਕਿੱਦਾਂ ਯੂਜ਼ ਕਰਨਾ, ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਸੈਂਟਰ ਕਰ ਲੈਣਾ ਨੈਕ ਦਾ। ਬਹੁਤ ਹੀ ਸੌਖਾ ਇਹ ਡਿਜ਼ਾਈਨ ਹੈ ਤੇ ਪਲੀਜ਼ ਇੱਕ ਵਾਰ ਟਰਾਈ ਜ਼ਰੂਰ ਕਰਿਓ। ਸੈਂਟਰ ਕਰ ਲੈਣਾ ਨੈਕ ਦਾ, ਸੈਂਟਰ ਕੀਤਾ ਤੇ ਉਸ ਤੋਂ ਬਾਅਦ ਇਹਦਾ ਵੀ ਆਪਾਂ ਇਹ ਸੈਂਟਰ ਕਰ ਲੈਣਾ। ਕਰਨ ਤੋਂ ਬਾਅਦ ਆਪਾਂ ਇੱਥੇ ਇਦਾਂ ਚਿਪਕਾਣਾ ਹੈ, ਇਹਨੂੰ ਪੇਸਟ ਕਰ ਦੇਣਾ ਨੈਕ ਦੇ ਨਾਲ। ਠੀਕ ਹੈ ਜੀ, ਸੈਂਟਰ 'ਚ ਆਪਾਂ ਚਾਕ ਨਾਲ ਨਿਸ਼ਾਨੀ ਲਗਾ ਲਾਂਗੇ ਤਾਂ ਆਪਾਂ ਇਹਨੂੰ ਪੇਸਟ ਕਰਨਾ। ਇਹ ਪੇਸਟਿੰਗ ਵਾਲਾ ਨੈਕ ਹੈ। ਆਪਾਂ ਪ੍ਰੈਸ ਗਰਮ ਕਰਕੇ ਇਹਨੂੰ ਪੇਸਟ ਕਰ ਲਾਂਗੇ। ਠੀਕ ਹੈ ਜੀ, ਤੇ ਧਿਆਨ ਨਾਲ ਪੇਸਟ ਕਰਨਾ ਕਿ ਤੁਹਾਡਾ ਨੀਚੇ ਵਾਲਾ ਕੱਪੜਾ ਨਾ ਪੇਸਟ ਉਹਦੇ ਨਾਲ ਜੁੜ ਜੇ। ਪੇਸਟ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਇਹਨੂੰ ਫੋਲਡ ਕਰਾਂਗੇ, ਇਹਦਾ ਫੇਰ ਸੈਂਟਰ ਕਰਾਂਗੇ।
ਇੱਦਾਂ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਇੱਕ ਇੱਕ ਪੁਆਇੰਟ ਨੀਚੋਂ ਇੱਕ ਇੰਚ ਰੱਖ ਕੇ, ਆ ਦੇਖ ਸਕਦੇ ਹੋ, ਨੀਚੇ ਇੱਕ ਇੰਚ ਰੱਖ ਕੇ ਆਪਾਂ ਇੱਕ ਇੱਕ ਪੁਆਇੰਟ ਇੱਥੇ ਲਵਾਂਗੇ। ਮੈਂ ਮਤਲਬ ਇਸ ਤਰ੍ਹਾਂ ਹੀ ਲੈ ਰਹੀ ਹਾਂ ਕਿਉਂਕਿ ਮੇਰਾ ਐਕਸਪੀਰੀਅੰਸ ਹੈ। ਤੇ ਤੁਸੀਂ ਇੱਕ ਪੁਆਇੰਟ ਜਿੱਦਾਂ ਆ ਦੇਖੋ, ਇੱਕ ਦੇ ਅੱਗੇ ਇੱਕ ਪੁਆਇੰਟ ਬਣਿਆ, ਆਹ ਵਾਲਾ ਲੈਣਾ, ਠੀਕ ਹੈ ਜੀ। ਆ ਸਿਰਫ ਇੱਕ ਪੁਆਇੰਟ ਲੈਣਾ। ਤੇ ਪੁਆਇੰਟ ਲੈਣ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰ ਦੇਣਾ ਵਿੱਚੋਂ। ਠੀਕ ਹੈ ਜੀ, ਦੇਖ ਸਕਦੇ ਹੋ ਕਿ ਮੇਰਾ ਨੈਕ ਕਟਿੰਗ ਹੋ ਗਿਆ। ਉਸ ਤੋਂ ਬਾਅਦ ਆਪਾਂ ਇੱਥੋਂ ਵੀ ਥੋੜੀ ਗਲਾਈ ਦੇਵਾਂਗੇ, ਉੱਪਰੋਂ ਵੀ ਇੱਥੇ ਥੋੜੀ ਗਲਾਈ ਦੇ ਦੇਣੀ ਹੈ ਇਦਾਂ ਗੋਲ ਕਰਕੇ। ਆ ਦੇਖ ਸਕਦੇ ਤੁਸੀਂ ਕਿ ਮੇਰਾ ਨੈਕ ਕਟਿੰਗ ਹੋ ਗਿਆ। ਉਸ ਤੋਂ ਬਾਅਦ ਆਪਾਂ ਕੱਪੜੇ ਤੇ ਚਿਪਕਾਣਾ, ਇਹਦੇ ਨਾਲ ਜੋੜ ਦੇਣਾ ਕੱਪੜਾ ਰੱਖ ਕੇ। ਨੈਕ ਚਿਪਕਾਉਣ ਤੋਂ ਬਾਅਦ ਆਪਾਂ ਸਾਈਡ ਤੋਂ ਕੱਪੜਾ ਕਟਿੰਗ ਕਰ ਦੇਣਾ। ਮੈਂ ਨੈਕ ਇਹਦੇ ਨਾਲ ਅਟੈਚ ਕਰਕੇ ਉਸ ਤੋਂ ਬਾਅਦ ਸਾਈਡ ਤੋਂ ਕੱਪੜਾ ਫੋਲਡ ਕਰਤਾ, ਠੀਕ ਹੈ ਜੀ। ਕੱਪੜਾ ਫੋਲਡ ਕਰਨ ਤੋਂ ਬਾਅਦ ਆਪਾਂ ਸ਼ਰਟ ਦਾ ਪੀਸ ਲਵਾਂਗੇ ਤੇ ਉਹਦੇ ਨਾਲ ਆਪਾਂ ਅਟੈਚ ਕਰਨਾ, ਜਿੱਦਾਂ ਆਪਾਂ ਨਾਰਮਲ ਨੈਕ ਅਟੈਚ ਕਰਦੇ ਹਾਂ ਉਦਾਂ ਕਰਨਾ ਆਪਾਂ। ਸ਼ਰਟ ਦਾ ਫਰੰਟ ਔਰ ਬੈਕ ਪੀਸ ਹੈ ਤੇ ਆਹ ਫਰੰਟ ਪੀਸ ਲੈ ਕੇ ਤੇ ਆਪਾਂ ਪਹਿਲੇ ਇਹਦਾ ਸੈਂਟਰ ਕਰ ਲੈਣਾ ਸ਼ਰਟ ਦਾ। ਤੇ ਮੈਂ ਪ੍ਰੈਸ ਨਾਲ ਇਹਨੂੰ ਸੈਂਟਰ ਕਰ ਰਹੀ ਹਾਂ ਇਹਦਾ। ਇਦਾਂ ਕਰਕੇ ਸੈਂਟਰ ਕਰਨ ਤੋਂ ਬਾਅਦ ਆਪਾਂ ਨੈਕ ਜੋੜਾਂਗੇ ਸਿੱਧੇ ਸਾਈਡ ਤੇ। ਤੇ ਆਪਾਂ ਨੇ ਇਹਦਾ ਵੀ ਸੈਂਟਰ ਕਰ ਲੈਣਾ।
ਇਹ ਵੀ ਮੈਂ ਪ੍ਰੈਸ ਨਾਲ ਸੈਂਟਰ ਕਰ ਰਹੀ ਹਾਂ ਇਹਦਾ ਵੀ। ਸੈਂਟਰ ਕਰਨ ਤੋਂ ਬਾਅਦ ਇੱਥੇ ਆਪਾਂ ਛੋਟਾ ਜਿਹਾ ਟੱਕ ਲਗਾ ਲਾਂਗੇ। ਠੀਕ ਹੈ ਜੀ, ਮੈਂ ਪਿੰਨਾਂ ਨਾਲ ਅਟੈਚ ਕਰ ਲਿਆ। ਆ ਦੇਖੋ, ਸਾਰੇ ਪਿੰਨਾਂ ਲਗਾ ਲਈਆਂ। ਉਸ ਤੋਂ ਬਾਅਦ ਆਪਾਂ ਇੱਕ ਸੈਂਟਰ 'ਚ ਸੀਨ ਲਗਾਣੀ ਆ। ਸੀਨ ਲਗਾ ਕੇ ਇਹਦੇ ਨਾਲ ਨਾਲ ਸੀਨ ਲਗਾ ਕੇ, ਠੀਕ ਹੈ ਜੀ, ਇਹਨੂੰ ਸਿੱਧਾ ਕਰ ਲੈਣਾ। ਤੇ ਚਲੋ ਆਪਾਂ ਮਸ਼ੀਨ ਤੇ ਚੱਲਦੇ ਹਾਂ। ਤੇ ਆਪਾਂ ਇਹਦੇ ਪਹਿਲਾਂ ਇੱਕ ਸੈਂਟਰ 'ਚ ਸੀਨ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਨਾਲ ਨਾਲ ਸੀਨ ਲਗਾਣੀ ਆ। ਇਹਦੇ ਨਾਲ ਨਾਲ ਸੀਨ ਲਗਾਣੀ ਆ, ਬੁਕਰਮ ਤੇ ਨਹੀਂ ਲਗਾਣੀ, ਕੱਪੜੇ ਤੇ ਸੀਨ ਲਗਾਣੀ ਹੈ ਇਹਦੇ ਨਾਲ ਨਾਲ ਬਿਲਕੁਲ। ਸੀਨ ਲਗਾਉਣ ਤੋਂ ਬਾਅਦ ਆਪਾਂ ਇਹਦੀਆਂ ਪਿੰਨਾਂ ਉਤਾਰ ਲੈਣੀਆਂ। ਸੀਨ ਲਗਾਉਣ ਤੋਂ ਬਾਅਦ ਆਪਾਂ ਪੈਰ ਪੈਰ ਦਾ ਕੱਪੜਾ ਛੱਡ ਕੇ ਤੇ ਆਪਾਂ ਇੱਥੋਂ ਕਟਿੰਗ ਕਰ ਦੇਣਾ। ਗਲਾਈ 'ਚ ਕਟਿੰਗ ਕਰਨ ਤੋਂ ਬਾਅਦ ਆਪਾਂ ਵਿੱਚੋਂ ਸੈਂਟਰ 'ਚੋਂ ਕੱਪੜਾ ਕਟਿੰਗ ਕਰਨਾ। ਸੀਨ ਛੱਡ ਕੇ ਧਿਆਨ ਨਾਲ ਕਟਿੰਗ ਕਰਨਾ ਕਿ ਸੀਨ ਨਾ ਤੁਹਾਡੀ ਕਟਿੰਗ ਹੋ ਜੇ। ਤੇ ਉਸ ਤੋਂ ਬਾਅਦ ਆਪਾਂ ਗਲੇ ਨੂੰ ਸਿੱਧਾ ਕਰ ਲੈਣਾ। ਠੀਕ ਹੈ ਜੀ, ਇਹਨੂੰ ਦੂਸਰੀ ਸਾਈਡ ਤੇ ਪਲਟ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ ਗਲੇ ਨੂੰ ਦੂਜੀ ਸਾਈਡ ਤੇ ਕਰਕੇ ਤੇ ਇਸ ਤੋਂ ਬਾਅਦ ਇਹਦੇ ਨਾਲ ਨਾਲ ਸੀਨ ਲਗਾ ਦਾਂਗੇ ਆਪਾਂ।
ਸੀਨ ਲਗਾਉਣ ਤੋਂ ਬਾਅਦ ਆਪਾਂ ਲੈਸ ਲਗਾਵਾਂਗੇ ਤੇ ਮੈਂ ਫਲਾਵਰ ਨਾਲ ਮੈਚਿੰਗ ਲੈਸ ਲਈ ਹੋਈ ਆ, ਤੇ ਆਪਾਂ ਨੀਚੇ ਰੱਖ ਕੇ ਲਗਾਵਾਂਗੇ। ਤੇ ਲੈਸ ਲੱਗ ਚੁੱਕੀ ਆ। ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਪੜਾ ਲਗਾਉਣਾ ਤੇ ਉਹ ਆਪਾਂ ਮਿੰਤੀ ਕਰ ਲੈਣਾ। ਤੇ ਆਹ ਦੇਖ ਸਕਦੇ ਹੋ ਕਿੰਨਾ ਪਿਆਰਾ ਨੈਕ ਲੱਗ ਰਿਹਾ। ਇਹਦੇ ਨੀਚੇ ਆਪਾਂ ਕੱਪੜਾ ਲਗਾਵਾਂਗੇ, ਠੀਕ ਹੈ ਜੀ। ਉਹਦੀ ਪੱਟੀ ਤਿਆਰ ਕਰਾਂਗੇ। ਇੱਥੋਂ ਆਪਾਂ ਮਿਣ ਲੈਣਾ, ਮਿੰਤੀ ਕਰ ਲੈਣਾ ਤੇ ਦੇਖ ਸਕਦੇ ਹੋ ਫਲਾਵਰ ਨਾਲ ਦੇ ਮੈਚਿੰਗ ਕਿੰਨੀ ਉੱਠ ਰਹੀ ਆ ਲੈਸ। ਆਪਾਂ ਜਿੰਨਾ ਵੀ ਗਲਾ ਰੱਖਣਾ, ਇੱਥੋਂ ਆਪਾਂ ਇਦਾਂ ਮਿੰਤੀ ਕਰ ਲੈਣਾ। ਮੇਰਾ ਨੌਂ ਇੰਚ ਬਣ ਰਿਹਾ। ਇਹਨੂੰ ਆਪਾਂ ਫੋਲਡ ਕਰਕੇ ਆ ਦੇਖੋ, ਇਦਾਂ ਕਰਕੇ ਇਹ ਪੱਟੀ ਨੌਂ ਇੰਚ ਦੀ ਲੈ ਲੈਣੀ ਹੈ। ਮੈਂ ਨੌਂ ਇੰਚ ਦੀ ਪੱਟੀ ਲੈ ਲਈ ਹੈ। ਉਹ ਤੋਂ ਬਾਅਦ ਇਦਾਂ ਇਹਨੂੰ ਫੋਲਡ ਕਰਕੇ ਤੇ ਸੀਨ ਲਗਾ ਲੈਣੀ ਆ। ਠੀਕ ਹੈ ਜੀ, ਪੱਟੀ ਤਿਆਰ ਕਰ ਲਈ ਹੈ। ਉਸ ਤੋਂ ਬਾਅਦ ਆਪਾਂ ਇਹਦੇ ਨੀਚੇ ਰੱਖਾਂਗੇ ਤੇ ਪਹਿਲਾਂ ਆਪਾਂ ਇੱਕ ਵਾਰੀ ਗਲਾ ਮਿੰਤੀ ਕਰ ਲਾਂਗੇ ਕਿ ਕਿੱਥੋਂ ਤੱਕ ਆਪਾਂ ਪੱਟੀ ਕਿੱਥੋਂ ਸਟਾਰਟ ਕਰਨੀ ਆ। ਇਹਨੂੰ ਇਦਾਂ ਫੋਲਡ ਕਰਕੇ ਇਹਦਾ ਫੋਲਡ ਕਰਕੇ ਰੱਖਾਂਗੇ। ਇੱਥੋਂ ਆਪਾਂ ਗਲੇ ਦੀ ਮਿੰਤੀ ਮਾਰਾਂਗੇ। ਠੀਕ ਹੈ ਜੀ, ਹਾਫ ਇੰਚ ਉੱਪਰ ਸੀਨ ਚ ਆ ਜਾਏਗਾ। ਉਸ ਤੋਂ ਬਾਅਦ ਇੱਥੋਂ ਨਿਸ਼ਾਨੀ ਲਗਾ ਕੇ ਜਿੰਨਾ ਰੱਖਣਾ, ਮੇਰਾ ਅੱਠ ਇੰਚ ਮੈਂ ਗਲਾ ਰੱਖਣਾ ਤੇ ਅੱਠ ਇੰਚ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਨੀਚੇ ਇਦਾਂ ਰੱਖ ਲੈਣਾ। ਤੇ ਦੂਜੀ ਸਾਈਡ ਤੇ ਮੈਂ ਪਿੰਨਾਂ ਲਗਾ ਰਹੀ ਹਾਂ, ਜਿਹੜੀ ਪੱਟੀ ਅੱਗੇ ਪਿੱਛੇ ਨਾ ਜਾ ਸਕੇ। ਤੁਸੀਂ ਥੋੜੀ ਜਿਹੀ ਚੌੜਾਈ 'ਚ ਪੱਟੀ ਲੈ ਲੈਣੀ ਹੈ। ਮੇਰੀ ਥੋੜੀ ਜਿਹੀ ਬਰੀਕ ਬਣੀ ਆ ਤੇ ਥੋੜੀ ਜਿਹੀ ਚੌੜੀ ਪੱਟੀ ਹੋਏ ਤਾਂ ਪੱਟੀ ਅੱਗੇ ਪਿੱਛੇ ਨਹੀਂ ਜਾਂਦੀ। ਤੇ ਧਿਆਨ ਨਾਲ ਨੀਚੋਂ ਦੇਖ ਕੇ ਪੱਟੀ ਰੱਖ ਕੇ ਤੁਸੀਂ ਸੀਨ ਲਗਾਣੀ ਆ। ਆ ਦੇਖ ਸਕਦੇ ਹੋ, ਇਹਨੂੰ ਸੀਨ ਨੂੰ ਪੱਕੀ ਲਗਾਣੀ ਆ। ਤੇ ਉਸ ਤੋਂ ਬਾਅਦ ਆ ਦੇਖ ਸਕਦੇ ਹੋ ਮੇਰਾ neck design ਤਿਆਰ ਆ। ਤੇ ਇਹਦੇ ਉੱਪਰ ਤੁਸੀਂ ਕੁਝ ਵੀ ਲਗਾ ਸਕਦੇ ਹੋ, ਤੇ ਪਰਲ ਲਗਾ ਸਕਦੇ ਹੋ, ਤੇ ਪਰਲ ਮੋਤੀ ਜਿਹੜੇ ਮਿਲਦੇ ਆ ਉਹ ਵਾਲੇ ਲਗਾ ਸਕਦੇ ਹੋ, ਵਾਈਟ ਵਾਲੇ ਜਾਂ ਮੈਚਿੰਗ ਵਾਲੇ ਕਲਰ 'ਚ ਵੀ ਮਿਲ ਜਾਂਦੇ, ਉਹ ਵੀ ਲਗਾ ਸਕਦੇ ਤੁਸੀਂ। ਜਿੱਦਾਂ ਬਲੂ ਕਲਰ ਦਾ, ਜਿੱਦਾਂ ਮੇਰਾ ਮੈਚਿੰਗ ਬਣ ਰਿਹਾ।
ਤੇ ਇਹਦੇ ਉੱਪਰ ਬਟਨ ਵੀ ਲਗਾ ਸਕਦੇ ਹੋ। ਤੇ ਤੁਹਾਨੂੰ ਇਹ ਮੇਰਾ neck design ਕਿੱਦਾਂ ਲੱਗਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਨੂੰ, ਪਲੀਜ਼ ਇੱਕ ਲਾਈਕ ਕਰ ਦਿਓ। Thank you for watching, share ਕਰ ਦਿਓ। ਬਾਏ ਬਾਏ ਜੀ, ਮਿਲਦੇ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।